ਸਾਡੇ ਪੰਜਾਬ ਤੇ ਅੱਜ ਔਖਾ ਸਮਾਂ ਚੱਲ ਰਿਹਾ, ਪਾਣੀ ਆਏ ਨੇ, ਹੜ੍ਹ ਆਏ ਨੇ ਤੇ ਸਾਡੇ ਆਪਣੇ ਭੈਣ ਭਰਾਵਾਂ ਦਾ ਬਹੁਤ ਨੁਕਸਾਨ ਹੋਇਆ, ਸਾਡੇ ਪੰਜਾਬ ਦਾ ਬਹੁਤ ਨੁਕਸਾਨ ਹੋਇਆ। ਸੋ ਆਓ ਸਾਰੇ ਜਣੇ ਪੰਜਾਬ ਦੀ ਚੜ੍ਹਦੀ ਕਲਾ ਲਈ ਅਰਦਾਸ ਕਰੀਏ। ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਤੋਂ ਬਾਹਰ ਵਸਦੇ ਸਾਰੇ ਪਰਦੇਸੀ ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਪੰਜਾਬ ਤੋਂ ਬਾਹਰ ਰਹਿ ਕੇ ਉਹ ਜਿੰਨੇ ਵੀ ਜੋਗੇ ਨੇ, ਚਾਹੇ ਉਹ ਫਾਈਨੈਂਸ਼ੀਅਲ ਹੈਲਪ ਹੋਵੇ, ਫੰਡਿੰਗ ਹੋਵੇ, ਕਿਸੇ ਵੀ ਤਰ੍ਹਾਂ ਦੀ ਹੈਲਪ ਹੋਵੇ, ਉਹਨੇ ਆਪਣੇ ਪਿੰਡਾਂ ਨੂੰ ਭੇਜੀ ਆ ਜਿੱਥੇ ਲੋੜ ਆ, ਜਿਹੜੇ ਪੰਜਾਬ ਦੇ ਪਿੰਡ ਡੁੱਬੇ ਨੇ ਉੱਥੇ ਭੇਜੀ ਆ। ਇੱਕ ਵਾਰੀ ਸਾਰੇ ਜਣੇ ਪਰਦੇਸੀ ਭੈਣ ਭਰਾਵਾਂ ਦੇ ਨਾਂ ਤੇ ਖੁੱਲ੍ਹ ਕੇ ਤਾੜੀ ਲਾਓ ਬਾਈ ਜੀ। ਤੁਹਾਨੂੰ ਦਿਲੋਂ ਸਲੂਟ ਆ, ਤੁਸੀਂ ਦੂਰ ਰਹਿ ਕੇ ਵੀ ਪੰਜਾਬ ਦਾ ਇੰਨਾ ਮੋਹ ਕਰਦੇ ਹੋ। ਤੇ ਦੂਜੀ ਗੱਲ, ਸੋਸ਼ਲ ਮੀਡੀਆ ਤੇ ਆਪਾਂ ਹਮੇਸ਼ਾ ਦੇਖਦੇ ਹਾਂ ਕਿ ਪੰਜਾਬੀ ਕਲਾਕਾਰਾਂ ਵਾਸਤੇ ਹਮੇਸ਼ਾ ਨੈਗੇਟਿਵਿਟੀ ਪੋਸਟ ਕੀਤੀ ਜਾਂਦੀ ਆ, ਹਮੇਸ਼ਾ। ਅਸਲ ਵਿੱਚ ਗੱਲ ਇਹ ਆ ਕਿ ਹਮੇਸ਼ਾ ਪੰਜਾਬੀ ਆਰਟਿਸਟ ਸਾਡੇ ਸਾਰੇ ਭੈਣ ਭਰਾ ਹਮੇਸ਼ਾ ਜਿੱਥੇ ਪੰਜਾਬ ਨੂੰ ਲੋੜ ਹੋਵੇ ਹਮੇਸ਼ਾ ਖੜਦੇ ਨੇ, ਇਹ ਸੱਚਾਈ ਆ। ਇੱਕ ਵਾਰੀ ਸਾਰੇ ਪੰਜਾਬੀ ਆਰਟਿਸਟਾਂ ਵਾਸਤੇ ਐਪਰੀਸੀਏਸ਼ਨ ਦੀ ਤਾੜੀ ਹੋਣੀ ਚਾਹੀਦੀ ਵੀਰ ਜੀ, ਖੁੱਲ੍ਹ ਕੇ ਆ ਜਾਓ। ਸੋ ਸਾਡਾ ਪੰਜਾਬ, ਸਾਡੀ ਪੰਜਾਬੀਅਤ ਹਮੇਸ਼ਾ ਚੜ੍ਹਦੀ ਕਲਾ 'ਚ ਰਵੇ।